ਆਪ ਮੁਕਤ ਮੋਹਿ ਤਾਰੇ, ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਸਤਿਗੁਰ ਜੀ ਸਰਦਾਰ ਸਰਦਾਰ ਸਿੰਘ ਪਰਿਵਾਰ ਵੱਲੋਂ ਅਰਦਾਸ ਕਰਦੇ ਨੇ, ਕਿਰਪਾ ਕਰਨੀ ਕਿ ਆਪਣੀ ਮਿਹਰ ਹੱਥ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਐਲਐਮਆਈ ਟੀਵੀ ਪੰਜਾਬ ਤੇ ਤੁਹਾਡਾ ਸਵਾਗਤ ਹੈ। ਤੁਸੀਂ ਅੱਜ ਦੇ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ। ਹਰ ਸਾਲ ਦੀ ਤਰ੍ਹਾਂ ਅਸੀਂ ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਚਾਇਤ ਨੇ ਨਿਰਣਾ ਕੀਤਾ ਸੀ ਕਿ ਅਸੀਂ ਪੰਜ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਮਨਾਉਂਦੇ ਹਾਂ। ਇਸ ਸੰਬੰਧ ਵਿੱਚ ਉਨੱਤੀ ਦਸੰਬਰ ਤੋਂ ਪ੍ਰਭਾਤ ਫੇਰੀਆਂ ਆਰੰਭੀਆਂ ਗਈਆਂ ਸਨ। ਉਸ ਤੋਂ ਬਾਅਦ ਕੱਲ੍ਹ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭਤਾ ਹੋਈ ਸੀ। ਅੱਜ ਨਗਰ ਕੀਰਤਨ ਕੱਢਿਆ ਗਿਆ, ਜਿਸ ਵਿੱਚ ਸੰਗਤਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਗੁਰਬਾਣੀ ਵਿਚਾਰਾਂ ਹੋਈਆਂ। ਗ੍ਰੰਥੀ ਸਿੰਘ ਵੱਲੋਂ ਬਹੁਤ ਹੀ ਤਤਪਰ ਰਹਿ ਕੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਿਚਾਰਾਂ ਨਾਲ ਜੋੜਿਆ ਗਿਆ। ਬਾਕੀ ਹੋਰ ਵੀ ਜੋ ਵੀ ਪਿੰਡ ਦੇ ਮੋਹਤਬਰ ਸੱਜਣ ਸਨ, ਉਹਨਾਂ ਨੇ ਇਹ 'ਚ ਸ਼ਿਰਕਤ ਕੀਤੀ। ਸਾਡੀਆਂ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਸੇਵਾ ਸਿਮਰਨ ਤੇ ਹਰ ਪੱਖੋਂ ਮਤਲਬ ਕਿ ਆਪਾਂ ਜੇ ਕਹੀਏ ਤੇ ਇਹ ਨਗਰ ਕੀਰਤਨ ਸਫਲਤਾ ਪੂਰਵਣ ਪੂਰਵਕ ਨਿਕਲਿਆ।
ਤੇ ਮੈਂ ਪਿੰਡ ਦੇ ਨਿਵਾਸੀਆਂ ਨੂੰ ਇਹ ਅੱਜ ਦੇ ਸ਼ੁਭ ਦਿਹਾੜੇ ਤੇ ਤਹਿ ਦਿਲਾਂ ਤੋਂ ਮੁਬਾਰਕਬਾਦ ਦਿੰਦਾ ਹਾਂ ਤੇ ਅਰਜ਼ ਕਰਦਾ ਹਾਂ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਅਸੀਂ ਗੁਰੂ ਦੀਆਂ ਦੱਸੀਆਂ ਸਿੱਖਿਆਵਾਂ ਤੇ ਚੱਲ ਸਕੀਏ ਤੇ ਆਪਣਾ ਜੀਵਨ ਸਫਲ ਕਰ ਸਕੀਏ।
ਇੱਕ ਸਰਪੰਚ ਸਾਹਿਬ, ਮੈਂ ਸੁਣ ਰਿਹਾ ਸੀ ਵੀ ਅ, ਜੋ ਆਪਣੇ ਗੁਰਦੁਆਰਾ ਸਾਹਿਬ ਦੇ ਜੋ ਗ੍ਰੰਥੀ ਸਾਹਿਬ ਹੈ, ਉਹ ਥੋੜਾ ਬਿਮਾਰ ਚੱਲ ਰਹੇ ਹੈ, ਉਹਨਾਂ ਵਾਸਤੇ ਵੀ ਅ, ਅਲੱਗ ਤੋਂ ਸੇਵਾ ਦਾ ਕੋਈ ਕਰ ਰਹੇ ਹੋ ਪ੍ਰਬੰਧ?
ਅਸੀਂ ਆਪਣੇ ਐਨ ਆਰ ਆਈ ਵੀਰਾਂ ਅੱਗੇ ਇਹ ਗੱਲ ਪੇਸ਼ ਕੀਤੀ ਸੀ, ਪਿਛਲੇ ਪ੍ਰਭਾਤ ਫੇਰੀਆਂ 'ਚ ਵੀ ਕਿਹਾ ਸੀ ਤੇ ਉਹਨਾਂ ਨੇ ਕਿਹਾ ਵਾ ਕਿ ਆਪਾਂ ਸਹਿਯੋਗ ਕਰਾਂਗੇ। ਬਾਕੀ ਪੰਚਾਇਤ ਵੱਲੋਂ ਵੀ ਅਸੀਂ ਜਿੰਨਾ ਵੀ ਹੋ ਸਕਿਆ, ਗੁਰਦੁਆਰਾ ਕਮੇਟੀ ਵੀ ਇਸ ਵਿੱਚ ਗ੍ਰੰਥੀ ਸਿੰਘ ਦੀ ਮਦਦ ਕਰਨ ਲੱਗੇ।
ਜਿਵੇਂ ਕਿ ਕਿਹਾ ਜਾਂਦਾ ਹੈ ਕਿ ਗੁਰੂ ਦੀ ਗੋਲਕ ਜਿਹੜੀ ਗਰੀਬ ਦਾ ਮੂੰਹ ਹੁੰਦੀ ਹੈ, ਤੇ ਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅ, ਇਸ ਟਾਈਮ ਉਹਨਾਂ ਦੀ ਮਤਲਬ ਮਦਦ ਕਰਨ ਵਾਸਤੇ ਅੱਗੇ ਆਏਗੀ?
ਹਾਂਜੀ। ਜੀ ਬਿਲਕੁਲ, ਸਾਡੀ ਜਿਹੜੀ ਕਮੇਟੀ ਹੈ ਇਹਦੇ ਸਾਰੇ ਮੈਂਬਰ ਬਹੁਤ ਸੂਝਵਾਨ ਆ। ਉਹ ਜੋ ਵੀ ਅਸੀਂ ਗੱਲਾਂ ਆਪ ਉਹਨਾਂ ਨੂੰ, ਵੈਸੇ ਤਾਂ ਆਪ ਹੀ ਇਹ ਗੱਲਾਂ ਨੂੰ ਅਕਨੋਲਜ ਕਰਦੇ ਆ, ਪਰ ਫਿਰ ਵੀ ਅਸੀਂ ਜਦੋਂ ਵੀ ਕੋਈ ਉਹਨਾਂ ਨੂੰ ਸੁਝਾਅ ਦਿੰਦੇ ਆ ਤੇ ਉਹ ਉਸ 'ਤੇ ਅਮਲ ਕਰਦੇ ਨੇ। ਤੇ ਆਪਾਂ ਇਹ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਗ੍ਰੰਥੀ ਸਿੰਘ ਸਾਡੇ ਪਿੰਡ ਦੀ ਆਣ ਬਾਣ ਸ਼ਾਨ ਹੈ, ਉਸ ਦੀ ਉਹਨੂੰ ਤੱਤੀ ਵਾ ਨਾ ਲੱਗੇ ਤੇ ਅਸੀਂ ਉਹਨਾਂ ਹਮੇਸ਼ਾ ਖੜ੍ਹੇ ਹਾਂ।
ਧੰਨਵਾਦ ਜੀ ਤੁਹਾਡਾ ਕੋਈ ਸਮਾਂ ਦੇਣ ਵਾਸਤੇ।